ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿਹੜੀ ਬੱਚੀ ਨੇ ਅੱਜ ਗੇਮਾਂ ਦੇ ਵਿੱਚ ਜਿਹੜੀਆਂ ਮੱਲਾਂ ਮਾਰੀਆਂ, ਕਿਉਂਕਿ ਇੱਕ ਪਿੰਡ ਦਾ ਨਾਮ ਰੌਸ਼ਨ ਕੀਤਾ, ਮਾਪਿਆਂ ਦਾ ਨਾਮ ਰੌਸ਼ਨ ਕੀਤਾ, ਗੁਰਦੁਆਰੇ ਦਾ ਨਾਮ ਰੌਸ਼ਨ ਕੀਤਾ ਤੇ ਪਿੰਡ ਦੇ ਨਗਰ ਨਿਵਾਸੀਆਂ ਦਾ ਜਿਹੜਾ ਮਾਣ ਉੱਚਾ ਕੀਤਾ। ਬੱਚੀ ਨਾਲ ਗੱਲਬਾਤ।
ਮੇਰਾ ਨਾਮ ਰਮਨਦੀਪ ਕੌਰ ਹੈ। ਮੈਂ ਇਸ ਪਿੰਡ ਦੀ ਇੱਕ ਰਹਿਣ ਵਾਲੀ ਕੁੜੀ ਹਾਂ। ਮੇਰੇ ਨਾਲ ਦੀਆਂ ਹੋਰ ਵੀ ਕਈ ਕੁੜੀਆਂ ਨੇ। ਇਹ ਨਹੀਂ ਹੈਗਾ ਇਕੱਲੀ ਇੱਥੇ ਖੋ ਖੋ ਹੀ ਚੱਲਦੀ ਹੈ, ਇੱਥੇ ਸਾਰੀ ਤਰ੍ਹਾਂ ਦੀਆਂ ਗੇਮਾਂ ਹੈ ਪਿੰਡ 'ਚ ਅਤੇ ਪਿੰਡ ਵਾਲੇ ਸਾਡਾ ਬਹੁਤ ਸਾਥ ਦਿੰਦੇ ਆ। ਇੱਥੇ ਪਹਿਲਾਂ ਸਾਡੇ ਡੀਪੀ ਮੈਡਮ ਸੀਗੇ, ਸਰਬਜੀਤ ਮੈਮ, ਜੋ ਕਿ ਸਾਰੀ ਟੀਮਾਂ ਨੂੰ, ਜਿੰਨੇ ਵੀ ਪਿੰਡ ਸਕੂਲ ਦੇ ਸੀਗੇ ਬੱਚੇ, ਉਹ ਸਾਰੇ ਗੇਮਾਂ 'ਚ ਪਾਰਟੀਸਪੇਟ ਕਰਦੇ ਸੀਗੇ ਅਤੇ ਜਿੰਨਾ ਵੀ ਵੱਧ ਚੜ੍ਹ ਕੇ ਉਹ ਖੇਡਦੇ ਸੀ, ਪਿੰਡ ਦਾ ਨਾਮ ਰੌਸ਼ਨ ਕਰਦੇ ਸੀ ਅਤੇ ਪਿੰਡ ਵਾਲੇ ਵੀ ਸਾਡਾ ਸਾਰਾ ਤਹਿ ਦਿਲੋਂ ਧੰਨਵਾਦ ਕਰਦੇ ਸੀ।
ਬਾਬਾ ਮੱਖਣ ਜੀ ਬਾਰੇ, ਜਿੱਦਾਂ ਇਹ ਪੂਰੀ ਸੰਗਤ ਬਾਰੇ, ਟੀਮ ਬਾਰੇ, ਅੱਜ ਤੁਸੀਂ ਵਧੀਆ ਰੈਂਕ ਦੇ ਵਿੱਚ ਆਏ ਹੋ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹਨਾਂ ਬਾਰੇ ਬਹੁਤ ਧੰਨਵਾਦ ਹੈ ਜੀ, ਜਿਹੜਾ ਮੈਂ ਇਸ ਮੁਕਾਮ 'ਤੇ ਪਹੁੰਚੀ। ਮੇਰੀ ਇਕੱਲੀ ਦੀ ਮਿਹਨਤ ਨਹੀਂ ਹੈਗੀ ਕਿ ਮੈਂ ਇਸ ਮੁਕਾਮ 'ਤੇ ਆ। ਇਸ ਮੁਕਾਮ 'ਤੇ ਆਉਣ ਲਈ ਮੈਨੂੰ ਪਿੰਡ ਵਾਲਿਆਂ ਨੇ ਵੀ ਬਹੁਤ ਸਾਥ ਦਿੱਤਾ, ਜਿੰਨਾ ਸਾਨੂੰ ਡਾਈਟ ਵਗੈਰਾ ਦੇਣੀ ਹੋਈ ਜਾਂ ਸਾਡਾ ਰਹਿਣ ਸਹਿਣ ਦਾ ਖਰਚਾ ਜਾਂ ਜਿੱਥੇ ਸਾਡਾ ਟੂਰਨਾਮੈਂਟ ਹੁੰਦਾ ਸੀ ਉੱਥੇ ਛੱਡਣਾ ਸਾਨੂੰ। ਕਈ ਵਾਰ ਮੈਚ ਅਸੀਂ ਲੇਟ ਵੀ ਪਹੁੰਚਦੇ ਸੀ ਤਾਂ ਸਾਨੂੰ ਕਾਰ ਵਗੈਰਾ ਜਾਂ ਕੋਈ ਵੀ ਸਾਧਨ ਕਰਕੇ ਸਾਨੂੰ ਛੱਡਣ ਜਾਂਦੇ ਸੀ ਅਤੇ ਸਾਡਾ ਪਿੰਡ ਵਾਲਿਆਂ ਨੇ ਵੀ ਬਹੁਤ ਸਾਥ ਦਿੱਤਾ ਅਤੇ ਸਾਡੇ ਗੁਰੂ ਨੇ ਵੀ ਬਹੁਤ ਸਾਥ ਦਿੱਤਾ ਅਤੇ ਘਰਦਿਆਂ ਨੇ ਵੀ ਓਨਾ ਹੀ ਵੱਧ ਕੇ ਸਾਥ ਦਿੱਤਾ। ਮੇਰੀ ਇਕੱਲੀ ਦੀ ਮਿਹਨਤ ਨਹੀਂ ਹੈਗੀ। 14 ਸਾਲ ਮੈਂ ਸਟਰਗਲ ਕੀਤਾ, ਪਰ ਇਹਦੇ 'ਚ ਮੇਰਾ ਸਾਰਿਆਂ ਨੇ ਬਹੁਤ ਸਾਥ ਦਿੱਤਾ ਜੀ।
ਤੁਹਾਡੇ ਨਾਲ ਦੇ ਹੋਰ ਵੀ ਬੱਚੇ ਪਿੰਡ ਦੇ ਵਿੱਚ ਕਾਫੀ ਹੈਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਗੇਮਾਂ ਨੂੰ ਲੈ ਕੇ, ਗੇਮਾਂ ਦੇ ਨਾਲ ਜੁੜੋ ਜਾਂ ਗੁਰਸਿੱਖੀ ਦੇ ਨਾਲ ਜੁੜੋ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕੇਵਲ ਇਹ ਨਹੀਂ ਕਹਿੰਦੀ ਕਿ ਗੇਮਾਂ ਨਾਲ ਵੀ ਸਾਥ ਜੁੜੋ, ਮੈਂ ਸਿੱਖੀ ਨਾਲ ਵੀ ਕਹਿੰਦੀ ਹਾਂ, ਕਿਉਂਕਿ ਅੱਜ ਦੇ ਟਾਈਮ 'ਚ ਸਭ ਤੋਂ ਜ਼ਿਆਦਾ ਨਸ਼ਾ ਪੰਜਾਬ 'ਚ ਹੀ ਦੇਖਿਆ ਜਾਂਦਾ ਹੈ। ਅਤੇ ਮੈਂ ਕਹਿੰਦੀ ਹਾਂ ਪੰਜਾਬ ਦੇ ਜਿੰਨੇ ਹੋ ਸਕੇ ਮੁੰਡੇ ਸਿੱਖ ਬਣੋ ਅਤੇ ਵਧੀਆ। ਇੱਦਾਂ ਨਹੀਂ ਹੈਗਾ ਕਿ ਸਿੱਖੀ ਨਾਲ ਤੁਸੀਂ ਕੁਛ ਵੀ ਕਰੋ, ਪੜ੍ਹਾਈ ਵੀ ਕਰੋ, ਜ਼ਰੂਰੀ ਨਹੀਂ ਇਕੱਲੀ ਖੇਡਾਂ, ਦੋਨਾਂ ਨੂੰ ਸੇਮ ਲੈ ਕੇ ਚੱਲੋ, ਖੇਡਾਂ ਅਤੇ ਪੜ੍ਹਾਈ ਨੂੰ।
ਠੀਕ।